ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਰੀਤ ਕ੍ਰੀਏਸ਼ਨਸ Kotkapura, ਜ਼ਿਲ੍ਹਾ ਫਰੀਦਕੋਟ ਤੋਂ ਅੱਜ ਆਨਲਾਈਨ ਸੂਟਾਂ ਦੀ ਸ਼ਾਪਿੰਗ ਦੇ ਵਿੱਚ ਹਾਜ਼ਰ ਹਾਂ ਤੁਹਾਡੇ ਲਈ ਲੈ ਕੇ ਸਰਦੀਆਂ ਦੇ ਵਿੱਚ ਪਾਉਣ ਵਾਲੇ ਤੇ ਬੜੇ ਹੀ ਸਸਤੇ ਤੇ ਵਧੀਆ ਸੂਟ। ਠੀਕ ਹੈ ਜੀ। ਤੇ ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਸਾਰੇ ਹੀ ਸੂਟਾਂ ਦੇ ਰੇਟ ਵੀ ਦੱਸਣ ਵਾਲੇ ਆ ਤੇ ਵੀਡੀਓ ਨੂੰ ਸਕਿਪ ਨਾ ਕਰਿਓ। ਇਹ ਵਾਲਾ ਸੂਟ ਜਿਹੜਾ ਤੁਸੀਂ ਪਹਿਲਾਂ ਦੇਖ ਰਹੇ ਹੋ, ਇਹਦਾ ਬਹੁਤ ਸੋਹਣਾ ਜਿਹਾ ਕਲਰ ਹੈ, ਮਹਿੰਦੀ ਗ੍ਰੀਨ ਕਲਰ ਜਿਹੜਾ ਹੁੰਦਾ ਹੈ। ਪ੍ਰਿੰਟਡ ਸੂਟ ਹੈ, ਆਲ ਓਵਰ ਸੂਟ ਰਹੇਗਾ। ਪਸ਼ਮੀਨੇ ਦੇ ਸੂਟ ਨੇ ਅੱਜ ਇਹ, ਵਿਦਆਊਟ ਦੁਪੱਟਾ ਰਹਿਣਗੇ ਤੇ ਸੂਟ ਦੇ ਜਿਹੜੇ ਰੇਟ ਨੇ ਉਹ ਬੜੇ ਹੀ ਵਾਜਬ ਰਹਿਣਗੇ। ਤੁਸੀਂ ਖੁਸ਼ ਹੋ ਜਾਓਗੇ ਰੇਟ ਵੀ ਸੁਣ ਕੇ। ਠੀਕ ਹੈ ਜੀ। ਇਹ ਸੂਟ ਬੜੇ ਨਿੱਘੇ ਤੇ ਬੜੀ ਵਧੀਆ ਕੁਆਲਿਟੀ ਦੇ ਹੋਣਗੇ। ਤੁਸੀਂ ਜੇ ਦੁਪੱਟਾ ਇਹਨਾਂ ਨਾਲ ਰੈਡੀ ਕਰਵਾਉਣਾ ਚਾਹੋਗੇ ਤਾਂ ਤੁਸੀਂ ਸਾਨੂੰ ਆਰਡਰ ਤੇ ਉਹ ਰੈਡੀ ਕਰਵਾ ਵੀ ਸਕਦੇ ਹੋ। ਅਸੀਂ ਤੁਹਾਨੂੰ ਨਾਲ ਦੁਪੱਟਾ ਜਾਂ ਸਟਾਲ ਜਿਹੜਾ ਹੈ ਉਹ ਨਾਲ ਦੇ ਸਕਦੇ ਹਾਂ। ਠੀਕ ਹੈ ਜੀ। ਸਟਿਚਿੰਗ ਦੀ ਤੁਹਾਨੂੰ ਦੱਸਿਆ ਕਿ ਅਸੀਂ ਫੈਸਿਲਿਟੀ ਜਿਹੜੀ ਤੁਹਾਨੂੰ ਪ੍ਰੋਵਾਈਡ ਕਰਾਉਂਦੇ ਹਾਂ। ਜੇ ਤੁਸੀਂ ਸਾਡੇ ਤੋਂ ਸਟਿਚ ਵੀ ਕਰਾਉਣਾ ਚਾਹੁੰਦੇ ਹੋ ਤਾਂ ਅਸੀਂ ਤੁਹਾਨੂੰ ਇਸ ਤਰ੍ਹਾਂ ਇਹਨਾਂ ਸੂਟਾਂ ਨੂੰ ਬਹੁਤ ਸੋਹਣੀ ਡਿਜ਼ਾਈਨਿੰਗ ਦੇ ਨਾਲ ਸਟਿਚ ਕਰਕੇ ਵੀ ਦੇ ਸਕਦੇ ਹਾਂ। ਠੀਕ ਹੈ ਜੀ। ਨੈਕਸਟ ਜਿਹੜਾ ਕਲਰ ਹੈ ਜੀ, ਬਹੁਤ ਪਿਆਰਾ ਜਿਹਾ ਚੈਰੀ ਮੈਰੂਨ ਕਲਰ ਹੈ ਇਹ। ਠੀਕ ਹੈ ਜੀ। ਇਸ ਦੇ ਉੱਪਰ ਵੀ ਛੋਟੀ ਛੋਟੀ ਬੂਟੀ ਦਾ ਜਿਹੜਾ ਪ੍ਰਿੰਟ ਹੈ, ਆਲ ਓਵਰ ਸੂਟ ਇਹ ਬਹੁਤ ਸੋਹਣੇ ਲੱਗਣਗੇ ਪਾਏ ਹੋਏ। ਠੀਕ ਹੈ ਜੀ। ਤੇ ਇਹ ਵਾਲਾ ਜਿਹੜਾ ਸੂਟ ਹੈ, ਇਹ ਵੀ ਪ੍ਰਿੰਟਡ ਸੂਟ ਹੈ, ਜਿਹੜਾ ਕਿ ਸਕਿਨ ਤੇ ਪਿੰਕ ਦਾ ਕੰਬੀਨੇਸ਼ਨ ਜਿਵੇਂ ਤੁਸੀਂ ਦੇਖ ਰਹੇ ਹੋ, ਇਹ ਵੀ ਆਲ ਓਵਰ ਸੂਟ ਰਹੇਗਾ। ਠੀਕ ਹੈ ਜੀ। 5-5 ਮੀਟਰ ਦਾ ਕੱਟ ਹੋਏਗਾ ਜੀ ਇਹਨਾਂ ਸੂਟਾਂ ਦਾ। ਤੇ ਇਹ ਵਾਲੇ ਸੂਟ ਜਿਹੜੇ ਨੇ ਉਹ ਆਪਾਂ ਤੁਹਾਨੂੰ ਇੱਕ ਦੋ ਸੂਟ ਦਿਖਾਉਣ ਤੋਂ ਬਾਅਦ ਮੈਂ ਤੁਹਾਨੂੰ ਰੇਟ ਦੱਸਦੀ ਹਾਂ। ਠੀਕ ਹੈ। ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਸਾਰੇ ਸੂਟ ਵਧੀਆ ਹੀ ਲੱਗ ਰਹੇ ਹੋਣਗੇ। ਸਾਨੂੰ ਤਾਂ ਬਹੁਤ ਵਧੀਆ ਲੱਗਦੇ ਆ, ਪਰ ਤੁਹਾਨੂੰ ਵੀ ਵਧੀਆ ਲੱਗ ਰਹੇ ਹੋਣਗੇ। ਇਹ ਵਾਲਾ ਬਹੁਤ ਹੀ ਸੋਹਣਾ ਜਿਹਾ ਕਲਰ ਹੈ, ਥੋੜਾ ਲੈਮਨ ਤੇ ਸਕਿਨ ਦਾ ਮਿਕਸਚਰ ਹੈ ਇਸ ਕਲਰ ਦਾ। ਪ੍ਰਿੰਟ ਜਿਵੇਂ ਤੁਸੀਂ ਦੇਖ ਰਹੇ ਹੋ, ਬੜਾ ਖੂਬਸੂਰਤ ਜਿਹਾ ਪ੍ਰਿੰਟ ਹੈ। ਆਲ ਓਵਰ ਸੂਟ ਰਹੇਗਾ ਇਹ ਵੀ। ਮਲਟੀ ਕਲਰਸ ਦੀ ਜਿਹੜੀ ਹੈ ਵਰਤੋਂ ਕੀਤੀ ਗਈ ਇਹਦੀ ਡਿਜ਼ਾਈਨਿੰਗ ਦੇ ਵਿੱਚ, ਡਿਜੀਟਲ ਪ੍ਰਿੰਟ ਬਣਿਆ ਹੋਇਆ ਇਸ ਦਾ। ਠੀਕ ਹੈ ਜੀ। ਤੇ ਅਗਲਾ ਜਿਹੜਾ ਸੂਟ ਹੈ, ਬਹੁਤ ਹੀ ਪਿਆਰਾ ਜਿਹਾ ਗ੍ਰੀਨ ਕਲਰ ਦੇ, ਡਿਫਰੈਂਟ ਤਰ੍ਹਾਂ ਦੇ ਗ੍ਰੀਨ ਕਲਰ ਦਾ ਕੰਬੀਨੇਸ਼ਨ ਹੈ ਜਿਹੜਾ ਪ੍ਰਿੰਟ ਇਸ ਦਾ। ਦੇਖੋ, ਇਸ ਦੇ ਨਾਲ ਮਤਲਬ ਪਲਾਜ਼ੋ ਵਗੈਰਾ ਵੀ ਤੁਸੀਂ ਬਣਵਾ ਸਕਦੇ ਹੋ, ਬਹੁਤ ਹੀ ਨਾਈਸ ਲੱਗੂਗਾ। ਇਹ ਗਰਲਿਸ਼ ਆਈਟਮ ਵੀ ਹੈਗੀ, ਮਤਲਬ ਗਰਲਿਸ਼ ਲੁੱਕ ਵਾਲਾ ਵੀ ਜਿਹੜਾ ਹੈਗਾ ਪ੍ਰਿੰਟ ਹੈ, ਇਹ ਬਹੁਤ ਪਿਆਰਾ ਜਿਹਾ ਪ੍ਰਿੰਟ ਹੈ। ਠੀਕ ਹੈ ਜੀ। ਤੇ ਇਹਨਾਂ ਸਾਰਿਆਂ ਹੀ ਸੂਟਾਂ ਦਾ ਜਿਹੜਾ ਇੱਕੋ ਹੀ ਪ੍ਰਾਈਸ ਆਪਾਂ ਰੱਖਿਆ ਹੈ, ਜਿਹੜਾ ਕਿ ਅੱਜ ਤੁਹਾਡੇ ਲਈ ਸਰਪ੍ਰਾਈਜ਼ ਹੈ, ਉਹ ਆਪਾਂ ਰਿਵੀਲ ਕਰ ਦਿੰਦੇ ਹਾਂ। ਤੇ ਇਹਨਾਂ ਸਾਰਿਆਂ ਸੂਟਾਂ ਦਾ ਹੀ ਰੇਟ ਜਿਹੜਾ ਹੈ ਉਹ ਸਿਰਫ ਤੇ ਸਿਰਫ 550 ਰੁਪਏ ਹੋਏਗਾ, 550 ਰੁਪੀਸ ਦਾ ਸੂਟ। ਤੇ ਪਲੀਜ਼ ਅਸੀਂ ਇਸ ਤੋਂ ਘੱਟ ਨਹੀਂ ਕਰ ਸਕਦੇ ਹੁੰਦੇ, ਮਤਲਬ ਜੋ ਤੁਹਾਨੂੰ ਦੱਸਿਆ ਉਹ ਬਿਲਕੁਲ ਜੈਨੂਇਨ ਹੀ ਦੱਸਿਆ ਹੈ। ਇਹ ਵਾਲਾ ਕਾਫੀ ਕਲਰ ਦੇ ਵਿੱਚ ਪ੍ਰਿੰਟ ਹੈ, ਬਹੁਤ ਹੀ ਸੋਹਣਾ ਜਿਹਾ ਪ੍ਰਿੰਟ ਹੈ ਇਸ ਸੂਟ ਦਾ ਵੀ। ਇਹ ਵੀ ਆਲ ਓਵਰ ਰਹੇਗਾ। ਤੁਸੀਂ ਇਹਨਾਂ ਸੂਟਾਂ ਦੇ ਜਿਹੜੇ ਹੈ ਪਲਾਜ਼ੋ ਦੇ ਨਾਲ ਵੀ ਬਣਾ ਸਕਦੇ ਹੋ, ਸਲਵਾਰਾਂ ਨਾਲ ਵੀ ਬਣਾ ਸਕਦੇ ਹੋ, ਕੋਰਡ ਸੈੱਟ ਵੀ ਬਣਾ ਸਕਦੇ ਹੋ ਤੁਸੀਂ, ਬੱਚਿਆਂ ਦੇ ਵੀ ਬਣਾਉਣੇ ਆ ਸਰਦੀਆਂ ਦੇ ਵਿੱਚ ਤਾਂ।
ਤਾਂ ਇਹ ਬਹੁਤ ਸੋਹਣੇ ਸੂਟ ਨੇ। ਤੇ ਫਿਰ ਮੈਂ ਤੁਹਾਨੂੰ ਦੱਸ ਦਿਆਂ ਕਿ ਇਹਨਾਂ ਸੂਟਾਂ ਦਾ ਜਿਹੜਾ ਰੇਟ ਹੈ, ਉਹ ਸਿਰਫ 550 ਰੁਪਇਆ ਹੈ। ਸਾਰੇ ਸੂਟਾਂ ਦਾ ਇੱਕੋ ਹੀ ਰੇਟ ਹੈ, 550 ਰੁਪਇਆ। ਤੇ ਜਲਦੀ ਜਲਦੀ ਇਹਨਾਂ ਸੂਟਾਂ ਨੂੰ ਖਰੀਦ ਲਓ, ਠੀਕ ਹੈ, ਕਿਉਂਕਿ ਸਾਡੇ ਕੋਲੇ ਇਹ ਵਾਲੇ ਸੂਟ ਜਿਹੜੇ ਆ, ਉਹ ਬੜੀ ਜਲਦੀ ਜਲਦੀ ਜਿਹੜੇ ਹੈ ਆਫਲਾਈਨ ਜਿਹੜੇ ਆ ਅਸੀਂ ਉਹ ਸੇਲ ਕਰ ਚੁੱਕੇ ਹਾਂ। ਤੇ ਅੱਜ ਸਾਨੂੰ ਦਿਮਾਗ ਦੇ ਵਿੱਚ ਆਇਆ ਕਿ ਸਾਨੂੰ ਆਨਲਾਈਨ ਵੀ ਜਿਹੜੇ ਹੈ ਉਹ ਸ਼ੋਅ ਕਰ ਦੇਣੇ ਚਾਹੀਦੇ ਆ, ਠੀਕ ਹੈ। ਇਸ ਕਰਕੇ ਆਪਾਂ ਤੁਹਾਨੂੰ ਅੱਜ ਇਹ ਵੀਡੀਓ ਦੇ ਵਿੱਚ ਦਿਖਾਏ, ਬੜੇ ਸਸਤੇ ਤੇ ਸੋਹਣੇ ਸੂਟ ਨੇ, ਠੀਕ ਹੈ ਜੀ। ਇਹਨਾਂ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੋਵੇ ਤਾਂ ਸਾਫ਼ ਜਿਹਾ ਸਕਰੀਨਸ਼ਾਟ ਲੈ ਕੇ ਸਾਡੇ ਦਿੱਤੇ ਹੋਏ ਨੰਬਰ ਦੇ ਉੱਪਰ ਤੁਸੀਂ ਸੈਂਡ ਕਰਕੇ ਆਪਣਾ ਆਰਡਰ ਜਿਹੜਾ ਉਹ ਬੁੱਕ ਕਰ ਸਕਦੇ ਹੋ। ਤੇ ਇਸੇ ਤਰ੍ਹਾਂ ਦੀਆਂ ਸੋਹਣੀਆਂ ਤੇ ਵਾਜਬ ਰੇਟਾਂ ਵਾਲੀ ਇਹ ਸੂਟਾਂ ਦੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਿਹਾ ਕਰੋ ਤੇ ਇਸ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਕਰੋ ਜੀ। ਧੰਨਵਾਦ, ਰੱਬ ਰਾਖਾ।